ਇੱਥੇ ਕਿੱਦਾਂ ਬੈਠੇ ਇੱਥੇ?
ਕਿੱਦਾਂ ਹਾਲ ਚਾਲ?
ਹੋਰ ਵਧੀਆ।
ਬਸ ਮੈਂ ਇੱਥੇ ਬੈਠਾ ਸੀ, ਇੱਧਰ ਨੂੰ ਆਇਆ, ਸੈਰ ਕਰਨ ਆਇਆ, ਇੱਥੇ ਬਹਿ ਗਿਆ।
ਠੀਕ ਹੈ।
ਮੈਂ ਆ ਦੇਖਦਾ, ਮੈਂ ਕਿਹਾ ਗੱਡੀਆਂ ਦੇਖ ਲਾ ਕਿੱਦਾਂ ਸੰਗਤ ਜਾਂਦੀ ਸਰਹੰਦ ਨੂੰ।
ਹਾਂ, ਸਰਹੰਦ ਨੂੰ ਜਾਂਦੇ ਆ।
ਵੀ ਮੈਂ ਮਨ ਬਣਾਉਂਦਾ ਸੀ ਆਪਣਾ ਵੀ ਆਪਾਂ ਵੀ ਜਾ ਕੇ ਆਈਏ।
ਨਾ ਚਾਹੀਦਾ ਆ, ਰੋਜ਼ ਆਪ ਚੱਲਦੇ ਆ।
ਤੇ ਜਾਣਾ ਤੇ ਆਪਾਂ
ਮੇਰਾ ਤਾਂ ਆਪ ਮਨ ਕਰਦਾ ਸੀ।
ਮਨ ਕਰਦਾ ਸੀਗਾ, ਮੇਰੀ ਤਾਂ ਸਲਾਹ, ਮੈਂ ਕਿਹਾ ਮੈਂ ਉਹ ਦੇਖਦਾ ਸੀ, ਮੈਂ ਕਿਹਾ ਦੇਖ ਲਓ ਐਤਕੀ ਕਹਿੰਦੇ ਇੰਨਾ ਰਸ਼ ਆ ਉੱਥੇ ਵੀ ਪੈਰ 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 ਰੱਖਣ ਨੂੰ ਜਗ੍ਹਾ ਨਹੀਂ।
ਬਹੁਤ ਰੱਛ ਆ। ਦੱਸਦੇ ਆ, ਮੈਂ ਵੀ ਕੀ ਸੁਣਿਆ।
ਰਸ਼ ਤਾਂ ਵੈਸੇ ਹਰ ਸਾਲ ਹੀ ਹੁੰਦਾ ਆ, ਪਰ ਐਤਕੀ ਜ਼ਿਆਦਾ ਕਹਿੰਦੇ।
ਹਾਂ, ਐਤਕੀ ਜ਼ਿਆਦਾ ਰੱਛ ਆ।
ਤਾਂ ਮੈਂ ਦੇਖਦਾ ਸੀਗਾ ਤੇ
ਮੈਂ ਕਹਿੰਦਾ ਵੀ ਜਾਣ ਤੋਂ ਪਹਿਲਾਂ ਆਪਾਂ ਮਹੱਲੇ ਦੇ ਵਿੱਚ ਬੱਚੇ ਆ ਜਿਹੜੇ ਕੋਈ ਹੋਰ ਵੀ ਜਿਨ੍ਹਾਂ ਨੂੰ ਨਹੀਂ ਵੀ ਪਤਾ ਇਤਿਹਾਸ ਬਾਰੇ, ਉਹਨਾਂ ਨੂੰ ਇਤਿਹਾਸ ਬਾਰੇ ਵੀ ਦੱਸੀਏ, ਜਾਣੂ ਕਰਵਾਈਏ ਕਿ ਸਾਡੇ ਗੁਰੂਆਂ ਨੇ ਕਿੱਦਾਂ ਸਾਡੇ ਲਈ ਕੁਰਬਾਨੀਆਂ ਕੀਤੀਆਂ।
ਮੈਂ ਮੈਨੂੰ ਗੱਲ ਤੇਰੀ ਵੈਸੇ ਠੀਕ ਆ। ਪਹਿਲਾਂ ਆਪਣੇ ਆਪਾਂ ਗਲੀ ਮੁਹੱਲੇ ਦੇ ਬੱਚੇ ਇਕੱਠੇ ਕਰਕੇ ਸਾਰਿਆਂ ਦੇ ਪਹਿਲਾਂ ਆਪਾਂ ਘਰ 'ਚ ਬੈ- ਇਕੱਠੇ ਕਰੀਏ, ਬੀਬੀਆਂ ਆਪਣੇ ਜਿਹੜੇ ਭੈਣ ਭਰਾ ਸਾਰਿਆਂ ਨੂੰ ਇਕੱਠੇ ਕਰਕੇ ਗੱਲ ਕਰਕੇ ਉਹਨਾਂ ਨਾਲ ਸਲਾਹ ਕਰਕੇ ਫੇਰ ਆਪਾਂ ਅਹ, ਬਣਾਈਏ ਪ੍ਰੋਗਰਾਮ ਜਾਣ ਦਾ।
ਹਾਂ ਹਾਂ, ਕਰਕੇ ਫੇਰ ਹਾਂ ਫੇਰ ਫੇਰ ਬਣਾਈਏ,
ਦੇਖੋ ਇਤਿਹਾਸ ਨਾਲ ਬੱਚਿਆਂ ਨੂੰ ਤਾਂ ਹੀ ਜੋੜਾਂਗੇ ਜੇ ਆਪਾਂ ਦੱਸਾਂਗੇ।
ਜੋੜਾਂਗੇ ਜੇ ਪਤਾ ਹਾਂ ਪਤਾ ਹੋਣਾ ਚਾਹੀਦਾ ਇਤਿਹਾਸ ਬਾਰੇ।
ਮੇਰੀ ਤਾਂ ਸਲਾਹ ਮੈਨੂੰ ਵੈਸੇ ਤੇਰੀ ਠੀਕ ਲੱਗੀ ਆ।
ਨਹੀਂ ਸਹੀ ਆ।
ਤੇ ਚੱਲੀਏ ਆਪਣਾ, ਆਪਾਂ ਪਹਿਲਾਂ ਮੁਹੱਲੇ 'ਚ ਆਪਣੇ ਚੱਲਦੇ ਆਂ, ਗਲੀ ਮੁਹੱਲੇ 'ਚ ਸਾਰਿਆਂ ਨਾਲ ਸਲਾਹ ਕਰਕੇ।
ਸੱਜਣ ਮਿੱਤਰਾਂ ਨੂੰ ਵੀ ਪੁੱਛ ਲੈਂਦੇ ਇੱਕ ਦੋ ਕੁ ਨੂੰ, ਜਿਹੜਾ ਕੋਈ ਜਾਣਾ ਚਾਹਵੇ ਤਾਂ ਲੈ ਚੱਲਾਂਗੇ, ਜਾਵਾਂਗੇ।
ਆਹੋ, ਗਲੀ ਮੁਹੱਲੇ 'ਚ ਸਾਰਿਆਂ ਦੇ। ਹਾਂ, ਪਹਿਲਾਂ ਇਤਿਹਾਸ।
ਇਤਿਹਾਸ ਦਾ ਦੱਸੀਏ ਇਹਨਾਂ ਨੂੰ।
ਬਿਲਕੁਲ ਬਿਲਕੁਲ। ਚਲੋ ਆਪਾਂ ਚੱਲੀਏ, ਮੇਰੀ ਸਲਾਹ ਹੈ ਤੇਰੀ ਵਧੀਆ। ਪਹਿਲਾਂ ਆਪਣੇ ਘਰ ਤੋਂ ਹੀ ਸ਼ੁਰੂਆਤ ਕਰੀਏ ਪਹਿਲਾਂ।
ਚੱਲ ਫੇਰ ਚਲੀਏ, ਘਰ ਤੋਂ ਪਤਾ ਕਰ।
ਹਾਂ,
ਚੱਲ ਫੇਰ ਹੋ ਜਾਓ ਤਿਆਰ, ਫਿਰ ਮੈਂ ਚੱਲਦਾ। ਹੈਂ, ਹਾਂਜੀ ਹਾਂਜੀ।
ਉਹ ਗੱਲ ਸੁਣ, ਆਪਾਂ ਇੱਥੋਂ ਆਪਣੇ ਘਰੋਂ ਸ਼ੁਰੂ ਕਰ ਲੈਂਦੇ ਆ, ਫਿਰ ਤੁਹਾਡੇ ਵੱਲ ਨੂੰ ਫਿਰ ਚੱਲਦੇ ਆ।
ਉਹ ਮੈਂ ਕਿਹਾ ਮੈਂ ਅਮਰਜੀਤ ਨੂੰ ਪੁੱਛ ਲਾਂ, ਤਿਆਰ ਕਰਾਂ।
ਪਹਿਲਾਂ ਸਾਡੇ ਆ ਜਾਓ, ਪਹਿਲਾਂ ਆਪਣੇ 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 ਘਰਦਿਆਂ ਤੋਂ ਪੁੱਛ ਲਈਏ ਪਹਿਲਾਂ, ਇੱਧਰ ਇੱਧਰ ਗੱਲ ਕਰ ਲਈਏ।
ਚੱਲ ਠੀਕ ਹੈ, ਚੱਲ ਆਹੋ ਇਹਨਾਂ ਨੂੰ ਪੁੱਛ ਲਈਏ ਮੁੜ ਕੇ।
ਆ ਇਹਨਾਂ ਦਾ ਤਿਆਰ ਕਰਕੇ ਫਿਰ ਉਹਨੂੰ ਲੈ ਕੇ ਚੱਲਦੇ ਆ।
ਆਹੋ, ਇਹ ਮੰਨਣਾ ਆਪਾਂ ਤੁਰੇ ਫਿਰੀਏ।
ਆ ਇਹ ਮੇਰੇ ਆਪ ਅਸੀਂ ਮੋਹਰੇ ਹੋ ਕੇ ਤੁਰੇ, ਘਰਦਿਆਂ ਨੂੰ ਪੁੱਛਿਆ ਵੀ ਨਹੀਂ। ਆ ਜਾ।
ਅੱਜ ਤਾਂ ਕੁਲਵੰਤ ਠੰਡ ਹੋ ਜ਼ਿਆਦੇ ਹੋ ਗਈ ਨਾ, ਬੱਦਲ ਜਿਹਾ ਹੁੰਦਾ, ਲੱਗਦਾ ਮੈਨੂੰ ਮੀਂਹ ਆਊਗਾ ਹੁਣ।
ਠੰਡ ਹੈਗੀ ਆ, ਹਾਂ। ਹਮ ਆਹੋ, ਇਹਨਾਂ ਦਿਨਾਂ 'ਚ ਹੋ ਜਾਂਦੀ ਠੰਡ।
ਆਹੋ, ਸ਼ਹੀਦੀ ਦਿਹਾੜੀ ਦੇ ਦਿਨ ਚੱਲਦੇ ਆ, ਬਹੁਤ ਠੰਡ ਹੁੰਦੀ ਆ।
ਹਾਂ, ਪੋਹ ਦਾ ਮਹੀਨਾ ਚੱਲਦਾ ਠੰਡ 'ਚ ਹੋ ਜਾਂਦੀ।
ਹਾਂ, ਸਹੀ ਗੱਲ ਆ।
ਲੈ ਚਾਚੀ ਵੀ ਇੱਥੇ ਹੀ ਆ ਹਨਾ।
ਇੱਥੇ ਬੈਠੀ ਹੈ, ਮੈਂ ਵੀ ਕਿਹਾ ਘਰ ਨਾ ਗਈ ਮੰਮੀ।
ਹੋਰ ਮੈਂ ਵੀ ਆਈ ਸੀਗੀ ਕੁਲਵੰਤ ਕੋਲ ਨੂੰ।
ਚਲ
ਥੋੜਾ ਚਿਰ ਹੋਇਆ।
ਚੱਲ ਵਧੀਆ ਕੀਤਾ ਸਮਾਂ।
ਕੀ ਹੋਇਆ?
ਹੋਣਾ ਕੀ ਆ, ਮੈਂ ਨਾ ਉੱਥੇ ਅਹ, ਬੈਠਾ ਸੀ ਬਾਈਪਾਸ ਤੇ, ਤੇ ਮੈਂ ਉੱਥੇ ਬੈਠਾ ਸੋਚਦਾ ਸੀ ਗੱਡੀਆਂ ਲੰਘਣ ਸਰਹੰਦ ਨੂੰ, ਸ਼ਹੀਦੀ ਹਫ਼ਤਾ ਚੱਲਦਾ ਨਾ,
ਹਾਂਜੀ ਹਾਂਜੀ।
ਹਾਂਜੀ ਹਾਂਜੀ, ਸ਼ਹੀਦੀ ਦਿਹਾੜੇ ਚੱਲਦੇ।
ਜੋੜ ਮੇਲਾ, ਤੇ ਗੱਡੀਆਂ ਜਾਂਦੀਆਂ, ਸੰਗਤ ਬੈਠੀ ਜਾਂਦੀ ਸੀ।
ਹਾਂ।
ਤੇ ਮੈਂ ਇੱਦਾਂ ਹੀ ਸੋਚਦਾ ਸੀਗਾ, ਮੈਂ ਕਿਹਾ ਦੇਖ ਲਾ ਵੀ ਸਾਡੀ ਖਾਤਰ ਕਿੰਨਾ ਕੁਛ ਕੀਤਾ ਗੁਰੂ ਮਹਾਰਾਜ ਨੇ, ਆਪਣਾ ਸਾਰਾ ਸਰਬੰਸ ਵਾਰਤਾ।
ਹਾਂਜੀ ਹਾਂਜੀ, ਸਹੀ ਗੱਲ ਆ।
ਅਤੇ ਅਸੀਂ ਅੱਗੇ ਹਰ ਸਾਲ ਜਦੋਂ ਛੋਟੇ ਛੋਟੇ ਹੁੰਦੇ ਸੀ ਜਾਂਦੇ ਸੀਗੇ, ਅਤੇ ਹੁਣ ਸਾਨੂੰ ਕਈ ਸਾਲ ਹੋ ਗਿਆ ਵੀ ਸਾਡੇ ਨਾਗੇ ਬਹਿ ਐਤਕੀ ਚੱਲੀਏ।
ਹਾਂਜੀ।
ਉਹ ਜਾਨੂੰ ਬੈਠੇ ਬੈਠੇ ਚਾਚਾ ਆ ਗਿਆ, ਮੈਂ
ਕਾਫੀ ਚਿਰ ਹੋ ਗਿਆ।
ਠੀਕ।
ਇਹਨਾਂ ਗੱਲ ਕਰਨ ਲੱਗ ਪਿਆ ਅਤੇ ਇਹ ਕਹਿੰਦਾ ਵੀ ਜਾਣਾ ਤਾਂ ਚਾਹੀਦਾ। ਉਹ ਫੇਰ ਇਹਨੇ ਮੈਨੂੰ ਕਿਹਾ ਵੀ ਇੱਦਾਂ ਕਰੋ, ਆਪਾਂ ਜਾਣ ਤੋਂ ਪਹਿਲਾਂ ਆਪਣੇ ਮੁਹੱਲੇ ਦੇ ਵਿੱਚ ਸਾਰੀਆਂ ਬੀਬੀਆਂ ਨਾਲ ਆਪਣੇ ਭਰਾਵਾਂ ਨਾਲ ਸਲਾਹ ਕਰਕੇ ਵੀ ਆਪਣੇ ਮੁਹੱਲੇ ਦੇ ਬੱਚੇ ਇਕੱਠੇ ਕਰਕੇ ਆਪਣੇ ਸਾਰੇ
ਹਾਂਜੀ।
ਬੱਚੇ ਇਕੱਠੇ ਕਰਕੇ ਮੈਂ ਕਿਹਾ ਚੱਲਦੇ ਹਾਂ।
ਵੀ ਨਾਲੇ ਆਪਾਂ ਉਹਨਾਂ ਨਾਲ ਬ- ਬੱਚਿਆਂ ਨੂੰ ਤਿਆਰ ਕਰੀਏ, ਨਾਲੇ ਆਪਣੇ ਇਤਿਹਾਸ ਬਾਰੇ ਬੱਚਿਆਂ
ਹਾਂਜੀ।
ਇਤਿਹਾਸ ਬਾਰੇ ਲਈ ਹਾਂ ਬੱਚਿਆਂ ਨੂੰ।
ਨੂੰ ਦੱਸੀਏ ਵੀ ਆਪਣੇ
ਦੱਸੀਏ, ਹਾਂਜੀ, ਸਹੀ ਗੱਲ ਆ।
ਹੂੰ ਹੂੰ।
ਬੱਚੇ ਸਕੂਲੇ ਜਾਂਦੇ ਆ, ਇੰਨਾ ਮਾਣ ਮੱਤਾ ਇਤਿਹਾਸ ਸਾਡਾ ਅਤੇ ਬੱਚਿਆਂ ਨੂੰ ਕੁਛ ਪਤਾ ਵੀ ਹੈਗਾ। ਮੈਨੂੰ ਇਹਦੀ ਗੱਲ ਵੈਸੇ ਮਨ ਨੂੰ ਲੱਗੀ, ਮੈਂ ਗੱਲ ਤਾਂ ਠੀਕ ਆ। ਅਤੇ ਮੈਂ ਕਿਹਾ ਚਲੋ ਆਪਾਂ ਕਰੀਏ ਸ਼ੁਰੂ।
ਆਹੋ ਵੀ
ਅਤੇ
ਮੈਂ ਕਿਹਾ ਪਤਾ ਹੋਣਾ ਚਾਹੀਦਾ
ਹਾਂ, ਚਾਹੀਦਾ ਆ।
ਹਾਂ
ਉਹ
ਬੱਚਿਆਂ ਨੂੰ।
ਹਾਂ ਬੱਚਿਆਂ ਨੂੰ।
ਜਦੋਂ ਅਸੀਂ ਇੱਥੇ ਆਏ, ਹੋਰ ਵੀ ਕਈਆਂ ਬੰਦਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਗੱਲ ਤੁਹਾਡੀ ਵਧੀਆ। ਮੈਂ ਕਿਹਾ ਚੱਲ ਸ਼ੁਰੂ ਕਰੀਏ। ਮੈਂ ਇੱਥੇ ਆਇਆ, ਇਹ ਕਹਿੰਦਾ ਉੱਧਰ ਨੂੰ ਚੱਲਦੇ ਹਾਂ। ਉਹ ਮੈਂ ਕਿਹਾ ਪਹਿਲਾਂ ਸਾਡੇ ਘਰੋਂ ਸ਼ੁਰੂ ਕਰਦੇ ਜਾਂ ਆਏ ਤਾਂ ਚਾਚੀ ਵੀ ਇੱਧਰ।
ਅਮਰਜੀਤ ਇੱਥੇ ਹੀ ਸੀ।
ਆਹੋ, ਚਾਚੀ ਤਾਂ ਵੈਸੇ ਹੀ ਆਈ ਸੀ।
ਹਾਂ
ਹੂੰ।
ਨਹੀਂ, ਆਪਣੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਆ ਕਿ ਗੰਗੂ ਸੀ ਜਿਹੜਾ, ਉਹਨੇ ਕੀ ਪਾਪ ਕਮਾਇਆ ਸੀ, ਜਿਹੜੇ ਅੱਜ ਤੱਕ ਲੋਕੀ ਉਹਨੂੰ ਸਾਰੇ ਲਾਹਨਤਾਂ ਪਾਉਂਦੇ ਆ ਨਾ, ਐਡਾ ਪਾਪੀ ਉਹ ਕਾਹਤੇ ਬਣਿਆ ਸੀਗਾ।
ਹਾਂਜੀ। ਆਹੋ। ਹੂੰ। ਆਹੋ ਵੀ ਨਹੀਂ ਪਾਪੀ, ਉਹਨੇ ਤਾਂ ਪਾਪ ਕਮਾਇਆ ਸੀਗਾ, ਮਾਤਾ ਗੁਜਰੀ ਛੋਟੇ ਸਾਹਿਬਜ਼ਾਦਿਆਂ ਨੂੰ ਫੜਾ ਦਿੱਤਾ ਸੀਗਾ। ਨਹੀਂ, ਗੰਗੂ ਪਾਪੀ ਵਰਗੇ ਤਾਂ ਪਾਪੀ ਸੀਗੇ ਕਈ, ਮੋਤੀ ਮਹਿਰਾ ਵਰਗੇ ਵੀ ਸਿੱਖ ਸੀਗੇ ਜਿਹੜਾ ਠੰਡੇ ਬੁਰਜ ਵਿੱਚ ਜਾ ਕੇ ਮਾਤਾ ਗੁਜਰੀ ਨੂੰ ਛੋਟੇ ਸਾਹਿਬਜ਼ਾਦੇ ਦੁੱਧ ਪਿਲਾਉਣ ਦੀ ਸੇਵਾ ਕੀਤੀ।
ਹਾਂਜੀ ਹਾਂਜੀ। ਦੁੱਧ ਪਿਆ। ਹਾਂਜੀ।
ਹਾਂਜੀ, ਸਹੀ ਗੱਲ ਆ।
ਸਿੱਖੀ ਕਮਾਈ ਉਹਨਾਂ ਨੇ ਗੁਰੂਆਂ ਦੀ, ਛੋਟੇ ਸਾਹਿਬਜ਼ਾਦਿਆਂ ਦੀ ਸੇਵਾ ਕੀਤੀ ਆ।
ਹੂੰ, ਸਹੀ ਗੱਲ।
ਉਹਨਾਂ ਨੂੰ ਵੀ ਦੇਖ ਲਓ, ਸਾਰੇ ਪਰਿਵਾਰ ਨੂੰ
ਠੰਡੇ ਬੁਰਜ ਵਿੱਚ।
ਹਾਂਜੀ।
ਦੇਖ ਲਓ, ਜਦੋਂ ਸੂਬਾ ਸਰਹੰਦ ਸੀ ਜਿਹੜਾ, ਉਹਨੇ ਕਹਿੰਦੇ ਐਲਾਨ ਕਰਤਾ ਸੀ ਵੀ ਜਿਹੜਾ ਮਾਤਾ ਗੁਜਰੀ ਜਾਂ ਸਾਹਿਬਜ਼ਾਦਿਆਂ ਨੂੰ ਜਾਂ ਗੁਰੂ ਦੇ ਪਰਿਵਾਰ ਚੋਂ ਕਿਸੇ ਸਿੱਖ ਨੂੰ ਵੀ
ਸਜ਼ਾ ਮਿਲੀ।
ਹੂੰ।
ਕੋਈ ਮੰਨ ਬੁਲਾਊਗਾ ਜਾਂ ਚਲਾਊਗਾ, ਉਹਦਾ ਜਿਹੜਾ ਘਾਣ ਬੱਚਾ ਜਿਹੜਾ ਕੋਹਲੂ 'ਚ ਪੀੜਤਾ ਜਾਊਗਾ।
ਹਾਂ।
ਦੇਖ ਲਓ, ਮੋਤੀ ਮਹਿਰਾ ਨੂੰ ਪਤਾ ਹੁੰਦਿਆਂ ਹੁੰਦਿਆਂ ਉਹਨੇ ਕਿੱਦਾਂ ਆਪਣੇ ਘਰੋਂ ਲਿਜਾ ਕੇ ਕੁਛ ਕੀਮਤੀ ਵਸਤਾਂ ਪਹਿਰੇਦਾਰ ਨੂੰ ਦੇਣੀਆਂ, ਠੰਡੇ ਬੁਰਜ ਵਿੱਚ ਜਾ ਕੇ ਦੁੱਧ ਦੀ ਸੇਵਾ ਕੀਤੀ।
ਦੁੱਧ ਪਿਆ। ਦੁੱਧ ਦੀ ਸੇਵਾ ਕੀਤੀ ਸਹੀ ਹੈ।
ਅਤੇ ਅੱਜ ਤੱਕ ਜਦੋਂ ਆਪਾਂ ਸਾਹਿਬਜ਼ਾਦਿਆਂ ਨੂੰ ਜਾ ਕੇ ਨਮਸਕਾਰ ਕਰਦੇ ਹਾਂ
ਜਾਂ
ਹੂੰ।
ਅਤੇ ਨਾਲ ਆਪਾਂ ਮੋਤੀ ਮਹਿਰੇ ਨੂੰ ਵੀ ਕਰਦੇ ਹਾਂ।
ਮੇਰਾ ਤੋਂ ਵੀ ਕਰਦੇ
ਉਹਨੂੰ
ਹਾਂਜੀ, ਸਹੀ ਗੱਲ ਆ।
ਹਾਂ, ਉਹ ਤਾਂ ਹੈ।
ਇੱਕ ਪਾਸੇ ਗੰਗੂ ਬਾਹਮਣ ਨੂੰ ਲਾਹਨਤਾਂ ਪਾਉਂਦੇ ਆ ਅਤੇ ਦੂਜੇ ਪਾਸੇ
ਦੂਜੇ ਪਾਸੇ ਉਹਨਾਂ
ਮੋਤੀ ਮਹਿਰੇ ਨੂੰ।
ਮੋਤੀ ਮਹਿਰੇ ਸਿਫਤਾਂ ਵੀ ਹੁੰਦੀਆਂ।
ਸੇ ਉਹਨਾਂ ਦੀ ਸਿਫਤਾਂ ਵੀ ਹੁੰਦੀਆਂ ਵਾ ਇਤਿਹਾਸ ਵਿੱਚ।
ਇਹ ਇਤਿਹਾਸ ਜਿਹੜਾ ਬੱਚਿਆਂ ਨੂੰ ਦੱਸਣਾ ਜ਼ਰੂਰੀ ਆ।
ਹਾਂਜੀ।
ਹਾਂਜੀ।
ਪਤਾ ਕੀ, ਅੱਜ ਕੱਲ੍ਹ ਦੇ ਸਕੂਲ ਕਨਵੈਂਟ ਸਕੂਲਾਂ 'ਚ ਪੜ੍ਹਦੇ ਅੱਜ ਕੱਲ੍ਹ ਦੇ ਬੱਚੇ, ਉੱਥੇ ਇੰਨਾ ਨਹੀਂ ਹੁੰਦਾ।
ਹੂੰ। ਉੱਥੇ ਨਹੀਂ ਦੱਸਦੇ।
ਦੱਸਦੇ ਨੀ।
ਇਹ ਤਾਂ ਹੁਣ ਹੈ ਕ੍ਰਿਸਮਸ ਦਾ ਤਾਂ ਦੱਸਦੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ, ਪੱਚੀ ਦਸੰਬਰ ਨੂੰ ਕ੍ਰਿਸਮਸ ਆਉਂਦੀ ਆ, ਉਹਦੇ ਬਾਰੇ ਤਾਂ ਸਾਰੇ ਫੰਕਸ਼ਨ ਕਰਦੇ ਹੀ ਆ।
ਹਾਂਜੀ ਹਾਂਜੀ।
ਇਹ ਨਾ ਹਾਂ, ਇਹ ਸ਼ਹੀਦੀ ਦਿਵਸ ਬਾਰੇ ਕਿਸੇ ਨੂੰ ਨਹੀਂ ਬੱਚਿਆਂ ਨੂੰ ਪਤਾ ਹੈਗਾ।
ਤਦੇ ਫਿਰ ਮੈਂ
ਹੁਣ ਬਹੁਤ ਘੱਟ ਨੌਲੇਜ ਆ।
ਤਦੇ ਮੈਂ ਇਹਨੂੰ ਕਿਹਾ ਵੀ ਆਪਾਂ ਇਕੱਠੇ ਕਰਾਂਗੇ ਇੱਥੇ ਮੁਹੱਲੇ 'ਚ, ਇਕੱਠੇ ਕਰਕੇ ਬੱਚੇ ਇਕੱਠੇ ਕਰਕੇ ਸਾਰਿਆਂ ਨੂੰ
ਹਾਂ। ਬੱਚਿਆਂ ਨੂੰ ਹੂੰ ਹੂੰ।
ਦੇਖੋ, ਜਿਹੜਾ ਕ੍ਰਿਸਮਸ ਦਾ ਇਤਿਹਾਸ ਆ, ਉਹ ਉਹਨਾਂ ਨੂੰ ਮੁਬਾਰਕ,
ਹਾਂਜੀ।
ਹੁਣ ਹਾਂ,
ਜਿਹੜੇ
ਹਾਂਜੀ ਹਾਂਜੀ।
ਹਾਂਜੀ ਹਾਂ।
ਸਾਡੇ ਈਸਾਈ ਭਰਾ ਆ ਉਹਨਾਂ ਨੂੰ ਮੁਬਾਰਕ।
ਉਹਨਾਂ ਨੂੰ ਵੀ ਮੁਬਾਰਕ।
ਇਹ ਬੱਚਿਆਂ ਨੂੰ ਦੱਸਣ ਦੀ ਲੋੜ ਆ ਵੀ ਜਿਹੜਾ ਕ੍ਰਿਸਮਸ ਦਾ ਇਤਿਹਾਸ ਆ ਇਹ ਸਾਡਾ ਨਹੀਂ ਹੈ,
ਹਾਂ, ਸਾਡੇ ਹਮ
ਸਾਡਾ ਨਹੀਂ ਹੈ ਜੀ,
ਸਾਡਾ ਇਤਿਹਾਸ
ਇਹ ਸਿੱਖੀ ਇਤਿਹਾਸ ਸਾਡਾ
ਸਾਡਾ ਤਾਂ
ਆਨੰਦ
ਗੁਰੂਆਂ ਦਾ ਇਤਿਹਾਸ ਆ।
ਗੁਰੂਆਂ ਦਾ।
ਗੁਰੂਆਂ ਦਾ ਇਤਿਹਾਸ ਆ।
ਹਾਂ।
ਸਾਡੇ ਧਰਮ ਦੀਆਂ ਨੀਆਂ ਤੇ ਜਿਹੜੀਆਂ ਉਹ ਸਰਹੰਦ 'ਚ ਪੱਕੀਆਂ, ਅੱਜ ਤੱਕ ਵੀ ਜਿਹੜੀ ਖੂਨੀ ਦੀਵਾਰ ਆ ਉਹਦਾ ਕੀ ਇਤਿਹਾਸ ਹੈ, ਬੱਚਿਆਂ ਨੂੰ ਜਾ ਕੇ ਪਤਾ ਲੱਗੂ,
ਹਾਂਜੀ।
ਜਾ ਕੇ, ਹਾਂਜੀ, ਸਹੀ ਗੱਲ ਆ, ਲੈ ਕੇ
ਬੱਚਿਆਂ ਨੂੰ ਇਕੱਠੇ ਕਰਾਂਗੇ ਤੇ ਲੈ ਕੇ
ਹਾਂ।
ਜਾਵਾਂਗੇ ਆਪਾਂ ਤਾਂ ਹੀ ਪਤਾ ਲੱਗੂਗਾ।
ਜਾਵਾਂਗੇ ਤਾਂ ਹੀ ਪਤਾ ਲੱਗੂਗਾ।
ਤਾਂ ਹੀ ਪਤਾ ਲੱਗੂਗਾ।
ਹਾਂਜੀ।
ਚੱਲੀਏ ਆਪਾਂ, ਤੁਸੀਂ ਕਰੋ ਬੀਬੀ ਉਹਨਾਂ ਨੂੰ ਤਿਆਰ, ਮੇਰੀ ਗੱਲ
ਹੋਰ ਚਲੋ
ਹਾਂਜੀ।
ਹਾਂਜੀ ਹਾਂਜੀ ਹਾਂ, ਕੋਈ ਗੱਲ ਨੀ।
ਪ੍ਰੀਤ ਉਹਨਾਂ ਨੂੰ, ਕਿਰਨ ਉਹਨਾਂ ਨੂੰ, ਤੁਸੀਂ ਸਾਰਿਆਂ ਨੂੰ, ਉਹਨਾਂ ਨੂੰ
ਹਾਂਜੀ ਹਾਂਜੀ।
ਕਰ ਲਓ ਸਾਰੇ ਇਕੱਠੇ
ਕਰੋ
ਪਹਿਲਾਂ ਆਪਾਂ ਆਪਣੇ ਮਹੱਲੇ ਵਿੱਚ ਹੀ
ਕਰਕੇ ਨਾ।
ਮਹੱਲੇ 'ਚ।
ਹਾਂਜੀ ਹਾਂਜੀ।
ਕਰਦੇ ਹਾਂ ਵੀ ਚਲੋ ਪਿੰਡ ਵਿੱਚ
ਹਾਂ
ਬੱਚੇ ਸਾਰੇ ਇਕੱਠੇ ਕਰਕੇ ਨਾ, ਨਾਲ
ਆਪਣਾ ਹਨਾ ਵੀ ਉਹ ਹੋ ਜਾਵੇ
ਹਾਂ,
ਬੁੜੀਆਂ
ਬੱਚਿਆਂ ਦੇ।
ਇਕੱਠੇ ਕਰ,
ਬੱਚੇ ਸਾਰੇ ਇਕੱਠੇ ਕਰਕੇ।
ਆਪਾਂ ਸ਼ੁਰੂਆਤ ਕਰਾਂਗੇ ਤਾਂ ਹੀ ਗਾਹਾਂ ਕਿਸੇ ਨੂੰ ਕਹਿਣ ਵਾਲੇ
ਬਿਲਕੁਲ।
ਹਾਂਜੀ ਹਾਂਜੀ,
ਹੋਵਾਂਗੇ ਵੀ ਹਾਂ, ਏਦਾਂ ਕਰੋ ਤੁਸੀਂ।
ਨਾਲੇ ਬੱਚਿਆਂ ਨੂੰ ਆਪਾਂ ਵੀ
ਗੱਲ ਸਹੀ ਹੈ।
ਹਮ।
ਦੇਖਾਂਗੇ, ਬੱਚਿਆਂ ਨੂੰ ਪੁੱਛ ਕੇ, ਬੱਚਿਆਂ ਨੂੰ ਇਤਿਹਾਸ ਬਾਰੇ ਪਤਾ ਵੀ ਹੈਗਾ।
ਪਤਾ ਵੀ ਹੈਗਾ ਕਿ ਨਹੀਂ?
ਹਾਂ, ਇਹ ਤਾਂ ਹੈ।
ਸਹੀ ਗੱਲ ਆ।
ਹਾਂ, ਚਲੋ
ਸਹੀ ਹੈ, ਚੱਲ ਵੀ ਕਰੀਏ।
ਹਾਂ, ਚਲੋ ਠੀਕ ਆ।
ਠੀਕ। ਹੋਰ ਇਹ ਤਾਂ ਹੈ ਜਗਤਾਰ ਸਿੰਘ ਹੈਗਾ ਬਸ ਲੈ ਬਈ ਬੈਠੇ ਆ।
ਹਾਂ, ਹੈਗਾ ਹੈਗਾ। ਲੈ ਭਾਈ ਸਾਹਿਬ ਨੂੰ ਵੀ ਦੇਖਿਆ।
ਹਾਂਜੀ ਹਾਂਜੀ ਹਾਂਜੀ, ਵਧੀਆ ਵਧੀਆ।
ਹੋਰ ਭਾਅ ਜੀ, ਸਿਹਤਾਂ ਠੀਕ ਹੈ ਜੀ? ਕਿੱਦਾਂ ਆਉਣੇ ਹੋਏ ਜੀ?
ਉਹ ਆਣੇ ਇੱਦਾਂ ਹੋਏ ਆ ਵੀ ਤੁਹਾਨੂੰ ਪਤਾ ਏ ਜਿਹੜੇ ਸ਼ਹੀਦੀ ਹਫ਼ਤਾ ਚੱਲ ਰਿਹਾ ਸਰਹੰਦ ਦੇ ਵਿੱਚ ਬਹੁਤ ਰਸ਼ ਆ।
ਬਿਲਕੁਲ ਜੀ।
ਮੈਂ ਉੱਥੇ ਬੈਠਾ ਸੀਗਾ ਰੋਡ 'ਤੇ, ਤਾਂ ਮੈਂ ਦੇਖਿਆ ਗੱਡੀਆਂ ਜਾਂਦੀਆਂ ਸੀ, ਸੰਗਤ ਜਾ ਰਹੀ ਸੀ, ਅਤੇ ਮੇਰੇ ਮਨ 'ਚ ਵੈਸੇ ਵਿਚਾਰ ਆਇਆ, ਮੈਂ ਕਿਹਾ ਕਈ ਸਾਲ ਹੋ ਗਏ ਵੀ ਸਾਡੇ ਤੋਂ ਮਿਸ ਹੋ ਗਿਆ, ਵੀ ਐਤਕੀ ਜ਼ਰੂਰ ਜਾ ਕੇ ਆਈਏ।
ਬਿਲਕੁਲ ਭਾਅ ਜੀ। ਠੀਕ ਹੈ ਜੀ। ਬਿਲਕੁਲ ਜੀ। ਬਿਲਕੁਲ।
ਉਹ ਮੈਂ ਜੀ ਆਪਣੇ ਮਨ 'ਚ ਇੱਦਾਂ ਵਿਚਾਰ ਕਰਦਾ ਹਾਂ ਅਤੇ ਜਾਨੂੰ ਬਿੱਟੂ ਆ ਗਿਆ।
ਬਿਲਕੁਲ। ਠੀਕ ਹੈ।
ਮੈਂ ਇਹਦੇ ਨਾਲ ਗੱਲ ਕੀਤੀ, ਇਹ ਵੀ ਕਹਿੰਦਾ ਵੀ ਜਾਣਾ ਚਾਹੀਦਾ ਆ, ਵੀ ਆਪਣਾ ਐਡਾ ਵੱਡਾ ਇਤਿਹਾਸ ਆ।
ਠੀਕ ਹੈ। ਬਿਲਕੁਲ ਜੀ, ਬਿਲਕੁਲ।
ਅਤੇ ਚਲੋ ਇਹ ਵੀ ਮੇਰੇ ਨਾਲ ਐਗਰੀ ਹੋ ਗਿਆ।
ਬਿਲਕੁਲ।
ਫਿਰ ਇਹਨੇ ਇੱਕ ਮੈਨੂੰ ਸਲਾਹ ਦਿੱਤੀ, ਇਹ ਸਲਾਹ ਦਿੱਤੀ, ਕਹਿੰਦਾ ਵੀ ਆਪਾਂ ਜਾਣ ਤੋਂ ਪਹਿਲਾਂ ਵੀ ਆਪਾਂ ਆਪਣੇ ਮੁਹੱਲੇ 'ਚ ਆਪਣੀ ਗਲੀ 'ਚ ਭਾਈਚਾਰੇ ਦੇ ਨਾਲ ਇਹ ਸਲਾਹ ਕਰੀਏ, ਆਪਾਂ ਮੁਹੱਲੇ ਦੇ ਬੱਚੇ ਇਕੱਠੇ ਕਰਕੇ ਅਤੇ ਪਹਿਲਾਂ ਆਪਾਂ ਇੱਥੇ ਮਨਾਈਏ ਸ਼ਹੀਦੀ ਦਿਵਸ ਜਿਹੜਾ, ਉਸ ਤੋਂ ਬਾਅਦ ਆਪਾਂ ਉੱਥੇ ਚੱਲਾਂਗੇ, ਉੱਥੇ ਚੱਲੀਏ, ਆਪਾਂ ਆਪਣੇ ਇਤਿਹਾਸ ਬਾਰੇ ਬੱਚਿਆਂ ਨੂੰ ਦੱਸੀਏ ਤੇ ਆਪਾਂ ਘਰ ਘਰ ਜਾਈਏ, ਆਪਣੀ ਖਾਸ ਤੌਰ 'ਤੇ ਆਪਾਂ ਚਲੋ ਗਲੀ 'ਚ ਤਾਂ ਜਾਈਏ।
ਸਹੀ ਹੈ। ਬਿਲਕੁਲ। ਬਿਲਕੁਲ ਜੀ। ਬਿਲਕੁਲ।
ਉਹ ਤਾਂ ਅਸੀਂ ਆਏ ਹਾਂ ਤੁਹਾਡੇ ਕੋਲ ਵੀ ਤੁਹਾਡੇ ਵੀ ਵਿਚਾਰ ਲਈਏ ਵੀ ਇਹਦੇ ਬਾਰੇ ਆਪਾਂ ਨੂੰ ਕਿੱਦਾਂ ਕਰਨਾ ਚਾਹੀਦਾ ਉਪਰਾਲਾ।
ਬਿਲਕੁਲ ਜੀ, ਬਿਲਕੁਲ। ਬਿਲਕੁਲ। ਭਾਅ ਜੀ, ਵਧੀਆ ਗੱਲ ਆ, ਭਾਅ ਜੀ ਉਹਨਾਂ ਨੇ ਸੁਝਾਅ ਬਹੁਤ ਵਧੀਆ ਦਿੱਤਾ ਹੈ।
ਵਧੀਆ ਸੁਝਾਅ ਲੱਗਿਆ ਮੈਨੂੰ।
ਬਹੁਤ ਵਧੀਆ ਆ, ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਜਾਣਕਾਰੀ ਹੋਣੀ ਚਾਹੀਦੀ ਆ, ਅਤੇ ਜੇ ਇਤਿਹਾਸ ਬਾਰੇ ਜਾਣਕਾਰੀ ਨਹੀਂ ਹੋਏਗੀ ਤਾਂ ਫਿਰ ਆਉਣ ਵਾਲੇ ਸਮੇਂ 'ਚ ਤਾਂ ਖਤਮ ਆ ਭਾਅ ਜੀ।
ਖਤਮ।
ਖਤਮ ਹੈ ਜੀ।
ਖਤਮ, ਬਿਲਕੁਲ।
ਇੱਦਾਂ ਦੇ ਉਪਰਾਲੇ ਮੈਂ ਕਹਿੰਦਾ ਜਿੱਦਾਂ ਤੁਹਾਡੀ ਸੋਚ ਵਾ, ਵਧੀਆ ਆ, ਹਰ ਇੱਕ ਨੂੰ ਇੱਦਾਂ ਦੇ ਪਿੰਡ 'ਚ, ਮੁਹੱਲੇ 'ਚ ਉਪਰਾਲੇ ਕਰਨੇ ਚਾਹੀਦੇ ਆ, ਠੀਕ ਹੈ ਨਾ ਜੀ?
ਚਾਹੀਏ ਤਾਂ ਬੱਚਿਆਂ ਨੂੰ ਪਤਾ ਹੋਵੇ।
ਅਤੇ ਵਧੀਆ ਗੱਲ ਹੈ ਭਾਅ ਜੀ, ਅਸੀਂ ਤੁਹਾਡੇ ਨਾਲ ਆ, ਸਹਿਯੋਗ ਜਿੰਨਾ ਵੀ ਹੋ ਸਕਦਾ।
ਹੂੰ ਇੱਧਰ ਮੈਂ ਕਿਹਾ ਚਲੋ ਭਾਜੀ ਹੁਣੇ ਵੀ ਮਿਲ ਗਏ।
ਬਾਕੀ ਤੁਹਾਨੂੰ ਬਾਕੀ ਤੁਹਾਨੂੰ ਪਤਾ ਫੀਲਡ 'ਚ ਕੰਮ ਕਰਦਾ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਕੱਲ੍ਹ ਵੀ ਨਾ ਬੰਗਿਆ ਸ਼ਹਿਰ ਦੇ ਵਿੱਚ ਨਾ ਬਹੁਤ ਇਕੱਠ ਕੀਤਾ ਹੋਇਆ ਸੀਗਾ। ਚਲੋ ਆਪਾਂ ਧਰਮ ਦੇ ਕਿਸੇ ਦਾ ਨਾਂ ਨਹੀਂ ਲੈਂਦੇ, ਆਪਾਂ ਕਿਸੇ ਦੇ ਵਿਰੋਧ ਨਹੀਂ ਕਰਦੇ, ਪਰ ਲੇਕਿਨ ਉਹ ਆਪਣੇ ਧਰਮ ਨੂੰ ਨਾ ਇਕੱਠਾ ਕਰਕੇ ਧੱਕੇ ਨਾਲ ਦੇ ਰਹੇ ਆ।
ਠੀਕ ਹੈ ਜੀ। ਹੂੰ
ਆਪਣੇ ਆਪਣੇ ਬੱਚੇ ਜਿਹੜੇ ਆ, ਉਹ ਇਸ ਆਪਣੇ ਇਤਿਹਾਸ ਤੋਂ ਪਿੱਛੇ ਜਾ ਰਹੇ ਆ।
ਹਾਂਜੀ,
ਆਪਣੀ ਚਾਹੀਦਾ ਕਿ ਉਪਰਾਲਾ ਬਹੁਤ ਵਧੀਆ ਕੀਤਾ ਭਾਜੀ, ਚਾਹੀਦਾ ਵੀ ਹੈ ਇਹ।
ਚਾਹੀਦਾ।
ਬਿਲਕੁਲ ਬਿਲਕੁਲ।
ਇਤਿਹਾਸ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ ਬੱਚਿਆਂ ਨੂੰ।
ਐਡਾ ਮਾਣ ਮੱਤਾ ਇਤਿਹਾਸ ਸਾਡਾ, ਅੱਜ ਦੁਨੀਆ ਦੇ ਝ ਝੰਡੇ ਬੁਲੰਦ ਆ।
ਝੰਡੇ ਝੂਲ।
ਬਿਲਕੁਲ ਜੀ।
ਅਸਲ ਦੇ ਵਿੱਚ ਚਲੋ ਕ੍ਰਿਸਮਸ ਦਾ ਜਿਹੜਾ ਦਿਨ ਆ, ਅਸਲ 'ਚ ਬੱਚਿਆਂ ਨੂੰ ਸਮਝਾਉਣ ਦੀ ਲੋੜ ਵੀ ਆਪਣਾ ਨਹੀਂ ਹੈ, ਜਿਨ੍ਹਾਂ ਦਾ ਹੈਗਾ ਉਹਨਾਂ ਨੂੰ ਮੁਬਾਰਕ ਆ, ਉਹ ਮਨਾਉਣ।
ਆਪਣਾ ਨਹੀਂ ਹੈਗਾ ਭਾਜੀ। ਬਿਲਕੁਲ, ਆਪਾਂ ਮਾੜਾ ਨਹੀਂ ਕਹਿੰਦੇ, ਮਾੜਾ ਨਹੀਂ ਕਹਿੰਦੇ ਕਿਸੇ ਨੂੰ।
ਆਪਾਂ ਮਾੜਾ ਨਹੀਂ ਕਿਸੇ ਧਰਮ ਨੂੰ ਕਹਿੰਦੇ, ਪਰ ਆਪਣਾ ਧਰਮ ਜਿਹੜਾ ਆ, ਇੱਦਾਂ ਦਾ ਧਰਮ ਦੁਨੀਆ ਤੇ ਅੱਜ
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ।
ਸਾਨੂੰ ਉਹ ਪਹਿਲਾਂ
ਹੈ?
ਦੁਨੀਆ 'ਤੇ ਹੈ ਨਹੀਂ ਗਾ।
ਨਹੀਂ ਹੈਗਾ ਭਾਜੀ, ਬਿਲਕੁਲ ਜੀ, ਬਿਲਕੁਲ।
ਇਹੋ ਜਿਹਾ ਆਪਣਾ ਧਰਮ ਆ ਨਾ, ਇਹੋ ਜਿਹਾ ਧਰਮ ਹੈ ਨਹੀਂ ਗਾ, ਦੁਨੀਆ 'ਤੇ ਹੈ ਨਹੀਂ।
ਬਿਲਕੁਲ ਜੀ। ਬਿਲਕੁਲ ਜੀ।
ਬਿਲਕੁਲ ਪਤਾ ਲੱਗਣਾ ਚਾਹੀਦਾ ਬੱਚੇ ਨੂੰ ਆਹ ਮਹੀਨਾ ਕਿਹੜਾ ਚੱਲ ਰਿਹਾ, ਸ਼ਹੀਦੀ ਦਿਹਾੜੇ ਚੱਲ ਚੱਲਦਾ ਹੈ।
ਬਿਲਕੁਲ
ਚੱਲਦੇ ਪਏ ਜੀ, ਬਿਲਕੁਲ ਜੀ। ਇਹਨਾਂ ਬਾਰੇ
ਸਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ ਉਹਨੇ,
ਸਾਡੇ ਵਾਸਤੇ ਅਸੀਂ
ਦਿੱਤੀਆਂ ਭਾਜੀ, ਬਿਲਕੁਲ ਜੀ, ਇਹ 'ਚ
ਸਾਡੇ ਵਾਸਤੇ।
ਸਿਰ ਚੱਕ ਕੇ ਤਾਂ ਬੈਠੇ ਆ ਭਾਜੀ।
ਕੋਈ ਸ਼ੱਕ ਬਿਲਕੁਲ ਜੀ।
ਬਿਲਕੁਲ। ਦੇਖੋ, ਆਪਣੀ ਪਹਿਚਾਣ ਦਿੱਤੀ ਸਾਨੂੰ ਸਾਡੇ ਗੁਰੂ ਮਹਾਰਾਜ ਨੇ,
ਬਿਲਕੁਲ।
ਗੁਰੂ ਮਹਾਰਾਜ
ਬਿਲਕੁਲ।
ਪਹਿਚਾਣ ਦਿੱਤੀ, ਉਸ ਪਹਿਚਾਣ ਨੂੰ ਕਾਇਮ ਆਪਾਂ ਹੀ ਰੱਖਣਾ ਤੇ ਆਪਾਂ ਆਪਣੇ ਬੱਚਿਆਂ ਨੂੰ ਉੱਥੇ ਖੜ੍ਹੇ ਕਰਨਾ, ਇਹ ਆਪਣੀ ਡਿਊਟੀ ਬਣਦੀ ਆ।
ਬਿਲਕੁਲ ਭਾਜੀ, ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਜੇ ਆਪਾਂ ਦੂਜੇ ਜਿਨ੍ਹਾਂ ਦਾ ਤੁਸੀਂ ਕਹਿੰਦੇ ਚਲੋ ਆਪਾਂ ਨਾਂ ਕੀ ਲੈਣਾ ਆ,
ਆਪਣੋ ਹੀ।
ਨਹੀਂ, ਨਹੀਂ ਲੋੜ ਹੀ ਨਹੀਂ।
ਨਹੀਂ ਆਪਾਂ ਕਿਸੇ ਧਰਮ ਦੀ ਵਿਰੋਧਤਾ ਤਾਂ ਕਰਦੇ ਨਹੀਂ, ਤੇ ਨਾ ਹੀ
ਹਾਂਜੀ
ਕਰਦੇ ਨਹੀਂ
ਸਾਡੇ ਪੈਗੰਬਰਾਂ ਨੇ ਸਾਨੂੰ ਇਹ ਸਿਖਾਇਆ। ਹਰ ਧਰਮ ਦਾ ਸਤਿਕਾਰ ਕੀਤਾ ਗੁਰੂ ਨਾਨਕ ਮਹਾਰਾਜ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ।
ਬਿਲਕੁਲ ਜੀ। ਬਿਲਕੁਲ ਜੀ।
ਤੇ ਉਹ ਉਸ ਕਰਕੇ ਆਪਾਂ ਕਹਿੰਦੇ ਹਾਂ ਵੀ ਜਿਹੜਾ ਇਹ ਇਤਿਹਾਸ ਹੈ ਆਪਣੇ ਬੱਚਿਆਂ ਦਾ
ਹਾਂਜੀ,
ਹਾਂਜੀ, ਉਹ ਤਾਂ ਉਹ ਤਾਂ ਕਹਿ ਗਿਆ ਵੀ
ਜ਼ਰੂਰ ਆਪਾਂ ਸਿਖਾਈਏ। ਕੀ ਹੋਇਆ ਸੀ ਚਮਕੌਰ ਦੀ ਗੜ੍ਹੀ ਦਾ ਕੀ ਇਤਿਹਾਸ ਆ, ਸਰਹੰਦ ਦੇ ਵਿੱਚ ਕੀ ਇਤਿਹਾਸ ਆ, ਜਿਹੜੀ ਖੂਨੀ ਦੀਵਾਰ ਉਹਦਾ ਕੀ ਇਤਿਹਾਸ ਆ, ਬੱਚਿਆਂ ਨੂੰ ਦੱਸਣਾ ਆਪਣੇ।
ਬਿਲਕੁਲ ਜੀ। ਬਿਲਕੁਲ ਦੱਸਿਆ
ਇਹ ਬੱਚਿਆਂ ਨੂੰ ਦੱਸਣਾ ਬਣਦਾ ਸਾਡੇ।
ਜ਼ਰੂਰੀ ਜ਼ਰੂਰੀ ਆ ਭਾਜੀ।
ਬਿਲਕੁਲ ਭਾਜੀ, ਬਹੁਤ ਵਧੀਆ ਉਪਰਾਲਾ ਤੁਹਾਡਾ, ਚੰਗੀ ਗੱਲ ਆ, ਸੋਚ ਵਧੀਆ ਆ। ਜੇ ਇਹੀ ਚੀਜ਼ ਹਰ ਪਿੰਡ, ਹਰ ਘਰ 'ਚ ਹੋਵੇ ਤਾਂ ਵਧੀਆ।
ਬਾਕੀ ਮਹਾਰਾਜ ਤਾਂ ਇੱਕ ਓਂਕਾਰ ਕਹਿ ਕੇ ਗਿਆ ਆ, ਸਾਰੇ ਇੱਕ ਆ,
ਬਿਲਕੁਲ ਬਿਲਕੁਲ
ਹਾਂਜੀ, ਸਹੀ ਗੱਲ,
ਬਿਲਕੁਲ ਜੀ।
ਬਿਲਕੁਲ
ਚੰਗੀ ਗੱਲ ਆ ਭਾਜੀ, ਅਸੀਂ ਤੁਹਾਡੇ ਨਾਲ ਆ, ਜੋ ਵੀ ਕਿਸੇ ਤਰ੍ਹਾਂ ਦਾ ਸਹਿਯੋਗ ਤੁਹਾਨੂੰ ਚਾਹੀਦਾ, ਅਸੀਂ ਹਰ ਪੱਖੋਂ ਤੁਹਾਡੇ ਨਾਲ ਆ।
ਤੁਹਾਡੀ ਗੱਲ ਸਹੀ ਹੈ।
ਦੱਸੋ, ਕੋਈ ਗੱਲ ਨਹੀਂ ਹੈਗੀ।
ਠੀਕ ਹੈ। ਬਾਕੀ ਤੁਸੀਂ ਦੇਖ
ਬਿਲਕੁਲ ਨਾਲ ਖੜੇ ਤੁਹਾਡੇ।
ਠੀਕ ਹੈ ਜੀ, ਵਧੀਆ।
ਅਸੀਂ ਕਰਕੇ ਬੱਚਿਆਂ ਦੇ ਨਾਲ ਇੱਕ ਜਗ੍ਹਾ ਆਪਾਂ ਮੁਹੱਲੇ 'ਚ ਦੇਖਦੇ ਹਾਂ, ਉੱਥੇ ਤੁਸੀਂ ਬੱਚਿਆਂ ਨੂੰ ਲੈ ਕੇ ਆਉਣਾ, ਤੁਸੀਂ ਵੀ ਨਾਲ ਆਉਣਾ।
ਠੀਕ ਹੈ, ਦੱਸ
ਬਹੁਤ ਬਹੁਤ
ਤੇ ਹਾਂ ਠੀਕ
ਦਿਓ ਭਾਜੀ, ਕੋਈ ਗੱਲ ਨਹੀਂ, ਜ਼ਰੂਰ ਪਹੁੰਚਾਂਗੇ ਅਸੀਂ,
ਜ਼ਰੂਰ ਪਹੁੰਚਾਂਗੇ ਜੀ।
ਠੀਕ ਹੈ,
ਇੱਦਾਂ ਦੀ ਕੋਈ ਗੱਲ ਨਹੀਂ, ਬੱਚਿਆਂ ਨੂੰ ਲੈ ਕੇ ਅਸੀਂ ਹੋਰ ਵੀ ਬੱਚਿਆਂ ਨੂੰ ਨਾਲ ਲੈ ਕੇ ਆਵਾਂਗੇ, ਕੋਈ ਗੱਲ ਨਹੀਂ
ਇਕੱਠੇ ਹੋ ਕੇ
ਬਿਲਕੁਲ ਆਪਣੇ। ਹਾਂ ਚਲੋ
ਹੈਗੀ, ਇੱਦਾਂ ਦੀ ਕੋਈ ਗੱਲ ਨਹੀਂ। ਠੀਕ ਹੈ ਭਾਜੀ,
ਬਹੁਤ ਵਧੀਆ ਜੀ।
ਚਲੀਏ ਜੀ।
ਹੋਰ ਚਲੋ ਚਲੋ ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜੀ ਫਤਿਹ।
ਅੰਕਲ ਜੀ, ਜਿੱਦਾਂ ਤੁਸੀਂ ਮੇਰੇ ਨਾਲ ਸੇਵਾ ਲਾਈ ਸੀਗੀ, ਜਿੱਦਾਂ ਆਪਾਂ ਸਰਹੰਦ ਜਾਣਾ ਆ, ਸ਼ਹੀਦੀ ਹਫ਼ਤੇ ਚੱਲ ਰਹੇ ਆ, ਮੈਂ ਬੱਚਿਆਂ ਦੀ ਥੋੜ੍ਹੀ ਤਿਆਰੀ ਕਰਾਈ ਆ, ਤੁਸੀਂ ਮੇਰੀ ਸੇਵਾ ਲਾਈ ਸੀ। ਬੱਚਿਆਂ ਨੂੰ ਮੈਂ ਇਤਿਹਾਸ ਬਾਰੇ ਥੋੜ੍ਹੀ ਜਾਣਕਾਰੀ ਦਿੱਤੀ, ਕੁਝ ਕੁ ਬੱਚਿਆਂ ਨੂੰ ਵੀ ਸੀਗੀ ਜਾਣਕਾਰੀ, ਅਤੇ ਆਪਾਂ ਇਹਨਾਂ ਨੂੰ ਪੁੱਛ ਪੁੱਛ ਲਓ ਹੁਣ ਜੇ ਤੁਸੀਂ ਇਹਨਾਂ ਦੀ ਤਿਆਰੀ ਦੇਖ ਸਕਦੇ ਹੋ।
ਮੈਂ ਕਿਹਾ ਨਾ ਵੀ ਆਪਾਂ ਜਿੱਦਾਂ ਕਿਹਾ ਸੀ ਵੀ ਆਪਾਂ ਬੱਚਿਆਂ ਨੂੰ ਇਤਿਹਾਸ ਦੱਸਣਾ ਹਨਾ, ਪਹਿਲਾਂ ਆਪਾਂ ਕਿ ਕੋਸ਼ਿਸ਼ ਕਰੀਏ ਵੀ ਇਤਿਹਾਸ ਬਾਰੇ ਇਹਨਾਂ ਬੱਚਿਆਂ ਚੋਂ ਕੌਣ ਕੌਣ ਜਾਣਦਾ ਹਨਾ, ਜਿੰਨਾ ਕੁ ਜਾਣਦਾ ਆ ਉਹਨਾਂ ਕੁ ਸਾਰੇ ਨੇ ਦੱਸਣ ਦੀ ਕੋਸ਼ਿਸ਼ ਕਰਨੀ।
ਹੂੰ, ਦੱਸਣਾ ਸਹੀ ਗੱਲ। ਹਾਂ, ਬੱਚਿਆਂ ਨੂੰ ਪਤਾ। ਹਾਂ,
ਪਹਿਲਾਂ ਤਾਂ ਸਾਰੇ ਇਹ ਦੱਸੋ ਵੀ ਆਪਾਂ ਇੱਥੇ ਇਕੱਠੇ ਕਾਹਦੇ ਲਈ ਹੋਏ ਆ। ਹਾਂ ਵੀ ਸਾਰੇ ਬੱਚੇ ਆਪਾਂ ਅੱਜ ਇੱਥੇ ਜਿਹੜੇ ਇਕੱਠੇ ਹੋਏ ਆ ਕਾਹਦੇ ਲਈ ਹੋਏ ਆ ਇਕੱਠੇ ਭਲਾ?
ਛੋਟੇ ਸਾਹਿਬਜ਼ਾਦਿਆਂ ਦੀ
ਠੀਕ ਆ।
ਹੂੰ ਹੂੰ
ਹਾਂ ਵੀ ਕਰੋ ਤਿਆਰੀ, ਫਿਰ ਪੁੱਛੀਏ ਬੱਚਿਆਂ ਨੂੰ।
ਹਾਂਜੀ। ਪਹਿਲਾਂ ਤਾਂ ਬੱਚਿਓ ਇਹ ਦੱਸੋ, ਆਪਣੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਸਾਹਿਬਜ਼ਾਦੇ ਸੀਗੇ?
ਚਾਰ।
ਸਾਰਿਆਂ ਨੂੰ ਉਹਨਾਂ ਦੇ ਨਾਂ ਪਤਾ ਬੇਟਾ?
ਹਾਂਜੀ।
ਬੇਟਾ ਤੁਸੀਂ ਦੱਸੋ ਨਾਮ ਉਹਨਾਂ ਦੇ।
ਬਾਬਾ ਅਜੀਤ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ।
ਸਹੀ, ਠੀਕ ਹੈ ਜੀ।
ਸਹੀ ਹੈ ਜੀ। ਬੱਚਿਓ, ਜਿਸ ਸ਼ਹਿਰ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਛੱਡ ਕੇ ਆਏ ਸੀਗੇ, ਉਸ ਸ਼ਹਿਰ ਦਾ ਨਾਂ ਕੀ ਸੀ?
ਸ਼੍ਰੀ
ਉਹ ਕਿਹੜੀ ਨਦੀ ਸੀ ਜਿੱਥੇ ਗੁਰੂ ਤੇ ਲਾਲਾਂ ਦਾ ਵਿਛੋੜਾ ਪਿਆ ਸੀ?
ਸਰਸਾ ਨਦੀ।
ਬੱਚੋ, ਜਿਸ ਸ਼ਹਿਰ ਦੇ ਵਿੱਚ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀ, ਉਸ ਗਲੀ ਦਾ ਨਾਂ ਕੀ ਹੈ?
ਚਮਕੌਰ ਦੀ ਗੜੀ।
ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀ, ਉਹ ਸ਼ਹਿਰ ਦਾ ਨਾਂ ਕੀ ਹੈ?
ਸਰਹੰਦ।
ਬੱਚਿਓ, ਛੋਟੇ ਸਾਹਿਬਜ਼ਾਦੇ ਕਿਹਦੇ ਨਾਲ ਆਏ ਸੀਗੇ?
ਮਾਤਾ ਗੁਜਰੀ ਦੇ ਨਾਲ।
ਹਾਂਜੀ, ਮਾਤਾ ਗੁਜਰੀ ਨਾਲ ਆਏ ਸੀਗੇ ਉਹ। ਬੱਚਿਓ, ਉਹ ਕੌਣ ਸੀ ਜਿਹਨੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਨੂੰ ਗ੍ਰਿਫਤਾਰ ਕਰਾਇਆ ਸੀਗਾ?
ਗੰਗੂ ਪਾਪੀ।
ਹਾਂਜੀ, ਗੰਗੂ ਪਾਪੀ ਸੀਗਾ ਉਹ। ਬੱਚਿਓ, ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਕਿੱਥੇ ਰੱਖਿਆ ਸੀਗਾ?
ਠੰਡੇ ਬੁਰਜ।
ਤੇ ਜਿਹਨੇ ਦੁੱਧ ਦੀ ਸੇਵਾ ਕੀਤੀ ਸੀਗੀ ਉਹਨਾਂ ਨੂੰ, ਉਹ ਕੌਣ ਸੀ?
ਮੋਤੀ ਮਹਿਰਾ।
ਹਾਂ, ਮੋਤੀ ਮਹਿਰਾ ਨੇ ਸੇਵਾ ਕੀਤੀ ਸੀ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਜਦੋਂ ਉਹ ਠੰਡੇ ਬੁਰਜ ਦੇ ਵਿੱਚ ਸੀ।
ਹਾਂਜੀ ਬੱਚਿਓ, ਛੋਟੇ ਸਾਹਿਬਜ਼ਾਦਿਆਂ ਨੂੰ ਕਿਸ ਸੂਬੇਦਾਰ ਨੇ ਸ਼ਹੀਦ ਕਰਵਾਇਆ?
ਵਜ਼ੀਰ ਖਾਨ।
ਮੁੰਡੇ ਨੇ ਤਿਆਰੀ ਤਾਂ ਵਧੀਆ ਕਰਾਈ ਹੈ।
ਹਾਂ, ਬਹੁਤ ਵਧੀਆ, ਬਹੁਤ ਵਧੀਆ ਲਾਇਆ।
ਹਾਂ, ਬਹੁਤ ਨੌਲੇਜ ਆ ਸਾਰੇ ਬੱਚਿਆਂ ਨੂੰ ਹੈਗੀ ਆ। ਹਾਂਜੀ, ਕਰਾਈ ਆ ਬੱਚੇ ਨੇ ਤਿਆਰੀ।
ਦਿੱਤੀ ਸਾਰਿਆਂ ਨੂੰ ਨੌਲੇਜ ਬੱਚਿਆਂ ਨੂੰ।
ਹੈ ਤਿਆਰੀ।
ਹਾਂਜੀ।
ਹਾਂ, ਸਹੀ ਗੱਲ ਹੈ। ਚਾਹੀਦੀ ਵੀ ਹੈ।
ਬੱਚਿਓ, ਛੋਟੇ ਸਾਹਿਬਜ਼ਾਦੇ ਕਿਸ ਤਰ੍ਹਾਂ ਸ਼ਹੀਦ ਕਰਵਾਏ ਗਏ ਸੀ?
ਨੀਹਾਂ ਵਿੱਚ ਚਿਣਵਾ ਕੇ।
ਉਹਨਾਂ ਨੂੰ ਨੀਹਾਂ 'ਚ ਜਿੰਦਾ ਖੜਾ ਕਰਕੇ ਇੱਟਾਂ ਨਾਲ ਚਿਣ ਦਿੱਤਾ ਗਿਆ ਸੀ। ਠੀਕ ਹੈ, ਉਹ ਆਪਣੀ ਹੁਣ ਨੀਹਾਂ ਜਿੱਥੇ ਚਿਣਿਆ ਸੀ, ਉਹ ਕੰਧ ਸਰਹੰਦ ਹਜੇ ਵੀ ਹੈਗੀ ਹੈ। ਗਏ ਤਾਂ ਦਰਸ਼ਨ ਕੀਤੇ?
ਹਾਂਜੀ।
ਹਾਂਜੀ।
ਚਲੋ ਆਪਾਂ ਵੀ ਜੇ ਮੌਕਾ ਮਿਲਿਆ ਤੁਹਾਨੂੰ ਲੈ ਕੇ ਚੱਲਾਂਗੇ ਉੱਥੇ, ਠੀਕ ਹੈ।
ਜਿਸ ਦੀਵਾਰ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ, ਉਸ ਦੀਵਾਰ ਨੂੰ ਕਿਸ ਨਾਂ ਦੇ ਨਾਲ ਜਾਣਿਆ ਜਾਂਦਾ?
ਖੂਨੀ ਦੀਵਾਰ।
ਖੂਨੀ ਦੀਵਾਰ। ਬੱਚਿਓ, ਉਹ ਕਿਹੜਾ ਸੇਠ ਸੀ ਛੋਟੇ ਸਾਹਿਬਜ਼ਾਦਿਆਂ ਦਾ ਦਾਹ ਸੰਸਕਾਰ ਕਰਨ ਵਾਸਤੇ ਜ਼ਮੀਨ ਖਰੀਦੀ ਸੀ?
ਦੀਵਾਨ ਟੋਡਰਮੱਲ।
ਸਹੀ ਹੈ, ਬਹੁਤ ਤਿਆਰੀ।
ਵਧੀਆ, ਸਾਰਿਆਂ ਨੂੰ ਪਤਾ ਬੱਚਿਆਂ ਨੂੰ ਸਭ ਨੌਲੇਜ ਦਿੱਤੀ ਉਹ।
ਹਾਂ, ਇਤਿਹਾਸਕ ਜਾਣਕਾਰੀ ਹੈਗੀ
ਹਾਂ,
ਬੱਚਿਓ, ਇਹ ਆਪਣਾ ਇਤਿਹਾਸ ਆ। ਜਿਹੜੀ ਕ੍ਰਿਸਮਸ ਆਪਾਂ ਮਨਾਉਂਦੇ ਹਾਂ, ਉਹ ਆਪਣਾ ਇਤਿਹਾਸ ਨਹੀਂ ਹੈ, ਠੀਕ ਹੈ?
ਅਸਲ ਇਤਿਹਾਸ ਇਹ ਆਪਣਾ।
ਅਸਲ ਇਤਿਹਾਸ ਜਿਹੜਾ ਆਪਣਾ ਉਹ ਇਹ ਹੈ, ਠੀਕ ਹੈ ਜੀ।
ਬੱਚਿਓ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀਗਾ, ਉਦੋਂ ਦਾ ਤੁਹਾਨੂੰ ਕਿਸੇ ਨੂੰ ਸ਼ਬਦ ਯਾਦ ਹੈਗਾ ਜਾਂ ਆਉਂਦਾ ਕਿਸੇ ਨੂੰ ਬੱਚਿਓ?
ਹਾਂਜੀ ਹਾਂਜੀ ਹਾਂਜੀ।
ਹਾਂਜੀ, ਚਲੋ ਉਹਦੀਆਂ ਦੋ ਲਾਈਨਾਂ ਬੋਲਦੇ ਹਾਂ ਆਪਾਂ। ਚਲੋ। ਬਾਟਾਂ ਲੰਮੀਆਂ
ਤੇ ਰਸਤਾ ਪਹਾੜ ਦਾ, ਬੂਹੇ ਜਾਂਦੇ ਉਹਨਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਲੰਮੀਆਂ ਤੇ ਰਸਤਾ ਪਹਾੜ ਦਾ।
ਬੱਚਿਆਂ ਨੇ ਹੋਰ ਵੀ ਉਪਰਾਲਾ ਕੀਤਾ ਇੱਕ। ਬੱਚਿਆਂ ਨੇ ਆਪਣੀ ਥੋੜ੍ਹੇ ਥੋੜ੍ਹੇ ਜਿੰਨਾ ਵੀ ਸਰਿਆ ਇਹਨਾਂ ਤੋਂ ਪੈਸੇ ਪਾ ਕੇ, ਜਿੱਦਾਂ ਮੋਤੀ ਮਹਿਰਾ ਜੀ ਨੇ ਮਾਤਾ ਗੁਜਰੀ ਦੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਸੀਗਾ ਨਾ ਠੰਡੇ ਬੁਰਜ 'ਚ, ਅਤੇ ਬੱਚਿਆਂ ਨੇ ਵੀ ਥੋੜ੍ਹੇ ਥੋੜ੍ਹੇ ਪੈਸੇ ਪਾ ਕੇ ਅਸੀਂ ਦੁੱਧ ਦੀ ਸੇਵਾ ਥੋੜ੍ਹੀ ਕੀਤੀ ਆ। ਇਹ ਨਹੀਂ ਹੁਣ ਆਪਾਂ ਕਰਦੇ ਹਾਂ ਸੇਵਾ।
ਇਹ ਵੀ ਵਧੀਆ ਉਪਰਾਲਾ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜਿਹੜਾ ਕੰਮ ਤੁਸੀਂ ਕੀਤਾ ਬਈ, ਸ਼ਾਬਾਸ਼ ਬੱਚੋ।
ਬਹੁਤ ਵਧੀਆ।
ਬਹੁਤ ਵਧੀਆ।
ਸ਼ਾਬਾਸ਼ ਬੱਚਿਆਂ ਦੇ, ਸਾਰਿਆਂ ਨੂੰ ਪਤਾ ਬੱਚਿਆਂ ਨੂੰ।
ਚਲੋ ਫਿਰ ਦੁੱਧ ਤਿਆਰ ਆ?
ਹਾਂਜੀ ਹਾਂਜੀ ਤਿਆਰ।
ਠੀਕ ਆ। ਜਿੰਨਾ ਚਿਰ ਦੁੱਧ ਦੀ ਸੇਵਾ ਹੁੰਦੀ ਆ, ਦੁੱਧ ਗਰਮ ਹੁੰਦਾ ਨਾ, ਆਪਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਵਾਹਿਗੁਰੂ ਜਾਪ ਕਰੀਏ ਦੋ ਮਿੰਟ, ਸਾਰੇ ਜਣੇ ਅੱਖਾਂ ਮੀਚ ਕੇ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, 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 ਸਤਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਇਹ ਉਪਰਾਲਾ ਕੀਤਾ ਤੁਹਾਨੂੰ ਕਿੱਦਾਂ ਦਾ ਲੱਗਾ ਜ਼ਰੂਰ ਦੱਸਣਾ ਜੀ। ਤੇ ਸਾਨੂੰ ਸਾਰਿਆਂ ਨੂੰ ਮਿਲ ਕੇ ਸ਼ਹੀਦੀ ਦਿਹਾੜੇ ਆ ਜਿਹੜੇ ਮਨਾਉਣੇ ਚਾਹੀਦੇ ਆ, ਵੀ ਸਾਡੇ ਲਈ ਕਿੰਨੀਆਂ ਕੁਰਬਾਨੀਆਂ ਕੀਤੀਆਂ ਸਾਡੇ ਗੁਰਾਂ ਜੀ ਨੇ, ਗੁਰੂਆਂ ਨੇ।
ਹਾਂਜੀ, ਸਾਡਾ ਜੋ ਅੱਜ ਦਾ ਉਪਰਾਲਾ ਸੀਗਾ ਕਿ ਬੱਚਿਆਂ ਨੂੰ ਆਪਣੇ ਇਤਿਹਾਸ ਨਾਲ ਜੋੜਨਾ ਜੀ, ਅਸੀਂ ਉਸ ਵਾਸਤੇ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਜੀ। ਕਿ ਸਾਡਾ ਇਹ ਉਪਰਾਲਾ ਕਿੱਦਾਂ ਦਾ ਲੱਗਿਆ ਜੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇੰਨਾ ਕੁਛ ਕਹਿੰਦੇ ਹੋਏ ਖਿਮਾ ਦੇ ਜਾਚਕ ਆ ਜੀ।
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।